ਹਜੇ ਖੜੀ ਹੈ ਕੁਦਰਤੀ, ਪ੍ਰਮਾਤਮਾ ਨੇ ਉਹ ਵੀ ਸ਼ੁਕਰ ਆ।
ਹੂੰ।
ਪੂਰੀ ਘਾਰੀ ਦਾ ਸੂਤ ਆ ਜਾਂਦੀ, ਮਾੜ ਪਤਾ ਘੱਟ ਹੀ ਹੈ, ਗੱਲ ਤਾਂ ਹੋਵੇ।
ਹੂੰ, ਅਗਲਾ ਜੇ ਨਾ ਖੜੇ ਤਾਂ ਇੱਧਰ ਜ਼ਿਆਦੇ ਹੋ ਜਾਂਦਾ ਵੀ ਖਿੱਚਿਆ ਜਾਂਦਾ ਬਲੇਡ ਬਲੂਡ ਵਿੱਚ।
ਨਾ ਨਾ, ਉਹ ਤਾਂ ਆਪਾਂ ਇੰਨਾ ਵਾ ਧਿਆਨ ਰੱਖਣਾ। ਗੁੱਲ ਗਿਆ ਮਾੜਾ ਜਿਹਾ ਤਾਂ। ਕਿਉਂ ਬਾਜੀਦਾਰ?
ਹੂੰ।
ਬਣਾਈ ਗਿਆ ਸੀ।
ਹੂੰ ਤਿਆਰ।
ਹੂੰ।
ਚੱਕ।
ਕੋਈ ਨੀ, ਇੰਟਰਵਿਊ ਦੇ ਦਾਂਗੇ, ਦੱਸ ਦਾਂਗੇ।
ਬਣਾ ਕੇ ਇੱਧਰ ਵੀ ਗਗਣਿਆ ਗਗਣੇ ਦੀ ਬਣਾ ਤੇ ਮਾਤਾ ਦੀ ਬਣਾ ਦੇ ਕਰਾ, ਇਹ ਕੱਲ ਨੂੰ ਵੀਡੀਓ ਚਾੜ ਦੇਣੀ ਆਪਾਂ।
ਸਹੀ ਗੱਲ ਆ, ਬੰਦ ਸੀਗਾ ਥਣ, ਬੰਦ ਸੀਗਾ ਪਹਿਲਾਂ ਬਿਲਕੁਲ। ਬਿਲਕੁਲ ਬੰਦ ਸੀ ਥਣ ਤਾਂ ਆਪਾਂ ਨੂੰ ਪਤਾ ਦੋਨੇ ਹੀ ਬੰਦ ਆ ਮੂਰਲੇ ਦਾ ਤਾਂ।
ਹਾਂ, ਬੰਦ ਸੀ ਨਾ। ਆ ਲੈ।
ਚੱਲ ਪਿਆ ਥਣ?
ਹੂੰ।
ਚੱਲਦਾ ਥਣ?
ਹਾਂ, ਚੱਲਦਾ ਯਾਰ ਦੋਨੇ।
ਚੱਲਾਂ ਦੇ ਤੂੰ ਭਰਾ ਮੋਟੀਆਂ ਚੱਲਣ ਦੇ ਹੁਣ।
ਚੱਲਦਾ ਮਾਤਾ?
ਹਾਂ ਹਾਂ, ਚੱਲਦਾ ਚੱਲਦਾ ਬਈ।
ਇਹ ਤੁਸੀਂ ਬਾਕੀ ਕੱਲ ਨੂੰ
ਲਓ।
ਜਮਾਂ ਹੀ ਬੰਦ ਸੀ ਬਈ ਇਹ ਤਾਂ।
ਵੇਖਿਓ ਜੇ ਕਿਰਾ ਮੈਂ ਇੱਕ ਦਾ ਹੀ ਕਰਨਾ ਹੱਲ ਅੱਜ, ਜੇ ਦੂਜਾ ਦੁੱਧ ਕੱਢਣਾ ਕੱਢ ਦਿੰਨਾ।
ਇਹਦਾ ਕੱਢਣਾ ਕੱਢ ਦੇ।